ਲੁਧਿਆਣਾ ਤੋਂ ਇੱਕ ਇੰਡਸਟਰੀਲਿਸਟ ਨੇ ਆਂਧਰਾ ਪ੍ਰਦੇਸ਼ ਦੇ ਮੰਦਿਰ ਨੂੰ 21 ਕਰੋੜ ਰੁਪਈਆ ਦਾਨ ਕਰਿਆ ਸੀ, ਜਦੋਂ ਕਿ ਇਹ ਪੈਸਾ ਮੰਦਿਰਾਂ 'ਚ ਜਿਹੜਾ ਦਾਨ ਹੁੰਦਾ ਹੈ, ਇਹ ਸਾਡੇ ਕਿਸੇ ਕੰਮ ਦਾ ਨਹੀਂ ਹੈ। ਮੈਂ ਜਿਹੜਾ ਦੇਖਦਾ, ਦਾਨਵੀਰ ਕਰਨ ਜਿਵੇਂ ਅੰਤ ਸਮੇਂ 'ਚ ਵੀ ਉਹਨਾਂ ਨੇ ਆਪਣੇ ਕੰਨਾਂ ਦੇ ਕੁੰਡਲ ਕੰਨ ਪਾੜ ਕੇ ਦਾਨ ਕਰਤੇ ਸੀ, ਰਾਣਾ ਜੀ ਨੇ ਵੀ ਉਸੇ ਤਰ੍ਹਾਂ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਜੋ ਦਾਨ ਦੇਣ ਦਾ ਇੱਕ
ਹੈ ਕਿ ਬੀਤੇ ਸਾਲ 2024 ਦੇ ਵਿੱਚ ਤਿਰੂਪਤੀ ਬਾਲਾਜੀ ਦੇ ਵਿੱਚ ਆਪਾਂ ਗੱਲ ਕਰੀਏ, ਲੱਖਾਂ ਕਰੋੜਾਂ ਦਾ ਜਿਹੜਾ ਖਜ਼ਾਨਾ ਹੈ ਉਹ ਵਿੱਚ ਹੈਗਾ ਹੈ, ਪਰ ਸਰਕਾਰ ਵੱਲੋਂ ਨਾ ਖੋਲਣ ਦੀ ਇਜਾਜ਼ਤ ਦਿੱਤੀ ਔਰ ਸਰਕਾਰ ਨੇ ਆਪਣੇ ਅੰਡਰ ਲੈ ਲਿਆ ਹੈ। ਤਾਂ ਕਿਤੇ ਨਾ ਕਿਤੇ ਤੱਕ ਗੱਲ ਤੁਹਾਡੀ ਸੱਚੀ ਵੀ ਹੁੰਦੀ ਹੈ, ਤੁਹਾਨੂੰ ਲੱਗਦਾ ਨਹੀਂ ਹੈਗਾ ਇਨਸਾਨੀਅਤ ਦਾ ਘਾਣ ਹੋ ਰਿਹਾ ਇੱਥੇ?
ਬਿਲਕੁਲ, ਉੱਥੇ ਮੈਂ ਇਹ ਵੀ ਗੱਲ ਤੁਹਾਨੂੰ ਦੱਸਣਾ ਚਾਹਾਂਗਾ, ਇੰਨਾ ਕਰੋੜਾਂ ਰੁਪਈਆ ਦਾਨ ਆਉਣ ਦੇ ਬਾਵਜੂਦ ਉੱਥੇ ਜਿਹੜਾ ਪ੍ਰਸ਼ਾਦ ਹੈ ਗਊ ਦੀ ਚਰਬੀ ਦਾ ਦਿੱਤਾ ਗਿਆ। ਇਹ ਸਾਡੇ ਵਾਸਤੇ ਲਾਹਨਤ ਹੈ। ਇਸ ਕਰਕੇ ਮੇਰੀ ਅਪੀਲ ਹੈ ਤੁਹਾਡੇ ਚੈਨਲਾਂ ਰਾਹੀਂ, ਕਿਸੇ ਨੂੰ ਵੀ ਮੰਦਰਾਂ 'ਚ ਦਾਨ ਨਹੀਂ ਕਰਨਾ ਚਾਹੀਦਾ। ਜੇ ਦਾਨ ਕਰਨਾ, ਜਿਸ ਤਰ੍ਹਾਂ ਰਾਣਾ ਜੀ ਆਪਣੇ ਹੱਥ ਨਾਲ, ਜਿਹੜੇ ਦਾਨਵੀਰ ਹੈ, ਪੰਜਾਬ ਦਾ ਇੰਡਸਟਰੀਲਿਸਟ ਹੈ, ਰਾਣਾ ਜੀ ਨੂੰ ਦੇਖ ਕੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਜੇ ਰਾਣਾ ਜੀ ਨੇ ਝੰਡਾ ਚੱਕਿਆ ਤਾਂ ਇਹਨਾਂ ਦੀ ਪਿੱਠ ਪਿੱਛੇ ਖੜ ਕੇ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਰਾਣਾ ਜੀ ਨੂੰ ਇੱਕ ਐਸਾ ਨੇਤਾ ਦੇ ਰੂਪ 'ਚ ਦੇਖਦਾ ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਪੰਜਾਬ ਦੀ ਗਵਰਨਮੈਂਟ ਨਹੀਂ ਕਰ ਸਕੀ। ਅਜੇ ਤੱਕ ਮੈਂ ਸਮਝਦਾ ਪੰਜਾਬ ਸਰਕਾਰ ਦੇ ਮੰਤਰੀ ਨਹੀਂ ਉੱਥੇ ਪਹੁੰਚੇ ਹੋਣੇ ਜਿੱਥੇ ਜਾ ਕੇ ਇਹਨਾਂ ਨੇ, ਰਾਣਾ ਜੀ ਨੇ ਲੋਕਾਂ ਦੀ ਸਹਾਇਤਾ ਕਰੀ ਹੈ। ਚਾਹਾਂਗਾ ਦਾਨਵੀਰ ਤਾਂ ਬਹੁਤ ਛੋਟੇ, ਦਾਨਵੀਰ ਕਰਨ ਤੇ ਰਾਜਾ ਬਲੀ ਦਾ ਜਿਹੜਾ ਪੁਰਸਕਾਰ ਹੈ ਉਹ ਮਿਲਣਾ ਚਾਹੀਦਾ। ਰਾਜਾ ਬਲੀ ਉਹ ਰਾਜਾ ਸੀ, ਭਗਵਾਨ ਉਹਦੀ ਪ੍ਰੀਖਿਆ ਲੈਣ ਆਏ ਤਾਂ ਉਹਨਾਂ ਨੇ ਤਿੰਨ ਪੱਗ ਭੂਮੀ ਮੰਗੀ। ਸਾਡਾ ਮੰਦਰਾਂ 'ਚ ਦਿੱਤਾ ਹੋਇਆ ਦਾਨ ਤੁਹਾਡੇ ਕਿਸੇ ਵੀ ਕੰਮ ਨਹੀਂ ਆਣਾ। ਸਰਕਾਰਾਂ ਨੇ ਉਹ ਦਾਨ ਦਾ ਮਿਸਯੂਜ਼ ਕਰਨਾ, ਤੁਹਾਡੇ ਧਰਮ ਵਾਸਤੇ ਵੀ ਉਹ ਯੂਜ਼ ਨਹੀਂ ਹੋਣਾ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ। ਰਾਣਾ ਜੀ ਨੇ ਜਿੱਥੇ ਇਨਸਾਨੀਅਤ ਦੀ ਮਿਸਾਲ ਪੈਦਾ ਕੀਤੀ ਹੈ, ਉਹਦੇ ਨਾਲ ਨਾਲ ਇੱਕ ਸਨਾਤਨ ਧਰਮ ਦਾ ਝੰਡਾ ਵੀ ਪੂਰੀ ਦੁਨੀਆ 'ਚ ਬੁਲੰਦ ਕੀਤਾ ਇਹਨਾਂ ਨੇ। ਮੈਨੂੰ ਇਸ ਗੱਲ ਤੋਂ ਬੜੀ ਸ਼ਰਮ ਆ ਰਹੀ ਹੈ, ਹਰਿਆਣਾ 'ਚੋਂ ਵੱਡੇ ਵੱਡੇ ਦਾਨਵੀਰ ਆ ਕੇ ਪੰਜਾਬ ਦੀ ਸਹਾਇਤਾ ਕਰ ਰਹੇ ਹੈ। ਪੰਜਾਬ ਦੇ ਅੰਦਰ ਕੀ ਵੱਡੇ ਵੱਡੇ ਦਾਨਵੀਰ ਹੈ ਨਹੀਂ, ਵੱਡੇ ਵੱਡੇ ਇੰਡਸਟਰੀਲਿਸਟ ਹੈ ਨਹੀਂ? ਪਿਛਲੇ ਦਿਨੇ ਲੁਧਿਆਣਾ ਤੋਂ ਇੱਕ ਇੰਡਸਟਰੀਲਿਸਟ ਨੇ ਆਂਧਰਾ ਪ੍ਰਦੇਸ਼ ਦੇ ਮੰਦਿਰ ਨੂੰ 21 ਕਰੋੜ ਰੁਪਈਆ ਦਾਨ ਕਰਿਆ ਸੀ, ਜਦੋਂ ਕਿ ਇਹ ਪੈਸਾ ਮੰਦਰਾਂ 'ਚ ਜਿਹੜਾ ਦਾਨ ਹੁੰਦਾ ਹੈ, ਇਹ ਸਾਡੇ ਕਿਸੇ ਕੰਮ ਦਾ ਨਹੀਂ ਹੈ, ਕਿਉਂਕਿ ਇਹ ਸਰਕਾਰਾਂ ਦੇ ਅੰਡਰ ਪੈਸਾ, ਇਹ ਜਿਹੜਾ ਪੈਸਾ ਇਹ ਦੂਸਰੇ ਧਰਮਾਂ ਦੇ।
ਕਿਸੇ ਵੀ ਤਰ੍ਹਾਂ ਦੀ ਸਬਸਿਡੀ ਦੇਣੀ ਪੈਂਦੀ ਹੈ, ਜਿਹੜੇ ਸਾਡੇ ਧਰਮ ਤੋਂ ਬਿਲਕੁਲ ਅਲੱਗ ਹੈ ਔਰ ਸਾਡਾ ਨੁਕਸਾਨ ਕਰ ਰਹੇ ਹੈ, ਉਸ ਕੰਮ ਦੇ ਅੰਦਰ ਲਗਾਇਆ ਜਾਂਦਾ ਹੈ। ਮੈਂ ਰਾਣਾ ਜੀ ਨੂੰ ਇੱਕ ਐਸਾ ਨੇਤਾ ਦੇ ਰੂਪ 'ਚ ਦੇਖਦਾ, ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਪੰਜਾਬ ਦੀ ਗਵਰਨਮੈਂਟ ਨਹੀਂ ਕਰ ਸਕੀ। ਅਜੇ ਤੱਕ ਮੈਂ ਸਮਝਦਾ ਪੰਜਾਬ ਸਰਕਾਰ ਦੇ ਮੰਤਰੀ ਨਹੀਂ ਉੱਥੇ ਪਹੁੰਚੇ ਹੋਣੇ ਜਿੱਥੇ ਜਾ ਕੇ ਇਹਨਾਂ ਨੇ, ਰਾਣਾ ਜੀ ਨੇ ਲੋਕਾਂ ਦੀ ਸਹਾਇਤਾ ਕਰੀ ਹੈ। ਐਡਾ ਵੱਡਾ ਕੰਮ ਮੈਂ ਜਿਹੜਾ ਦੇਖਦਾ, ਦਾਨਵੀਰ ਕਰਨ ਜਿਵੇਂ ਅੰਤ ਸਮੇਂ 'ਚ ਵੀ ਉਹਨਾਂ ਨੇ ਆਪਣੇ ਕੰਨਾਂ ਦੇ ਕੁੰਡਲ ਕੰਨ ਪਾੜ ਕੇ ਦਾਨ ਕਰਤੇ ਸੀ, ਰਾਣਾ ਜੀ ਨੇ ਵੀ ਉਸੇ ਤਰ੍ਹਾਂ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਜੋ ਦਾਨ ਦੇਣ ਦਾ ਇੱਕ ਤਹੱਈਆ ਕਰਿਆ ਹੈ, ਇਸ ਤੋਂ ਪੂਰੇ ਦੇਸ਼ ਦੇ ਦਾਨਵੀਰਾਂ ਨੂੰ ਸਬਕ ਲੈਣਾ ਚਾਹੀਦਾ ਹੈ। ਖਾਸ ਕਰਕੇ ਪੰਜਾਬ ਦੇ ਜਿਹੜੇ ਦਾਨਵੀਰ ਹੈ, ਪੰਜਾਬ ਦੇ ਇੰਡਸਟਰੀਲਿਸਟ ਹੈ, ਰਾਣਾ ਜੀ ਨੂੰ ਦੇਖ ਕੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਜੇ ਰਾਣਾ ਜੀ ਨੇ ਝੰਡਾ ਚੱਕਿਆ ਤਾਂ ਇਹਨਾਂ ਦੀ ਪਿੱਠ ਪਿੱਛੇ ਖੜ ਕੇ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਮੇਰੀ ਬਾਰ-ਬਾਰ ਸਾਰੇ ਸਨਾਤਨੀਆਂ ਨੂੰ ਵੀ ਬੇਨਤੀ ਹੈ, ਤੁਸੀਂ ਵੀ ਵੱਧ ਚੜ੍ਹ ਕੇ ਅੱਗੇ ਆਓ। ਗਊ ਰਕਸ਼ਾ ਦਲ ਦਾ 22 ਸਟੇਟ 'ਚ ਅਸੀਂ ਕੰਮ ਕਰ ਰਹੇ ਹਾਂ। 10 ਲੱਖ ਸਾਡਾ ਨੌਜਵਾਨ ਗਊ ਰਕਸ਼ਾ 'ਚ ਲੱਗਿਆ ਹੋਇਆ। ਸਾਰਾ ਦੇਸ਼ ਦਾ ਗਊ ਰਕਸ਼ਕ ਰਾਣਾ ਜੀ ਦੇ ਪਿੱਛੇ ਖੜ੍ਹਿਆ। ਜਿੱਥੇ ਵੀ ਸਾਨੂੰ ਆਵਾਜ਼ ਲਗਾਉਣਗੇ, ਜਿੱਥੇ ਵੀ ਵਲੰਟੀਅਰ ਦੀ ਲੋੜ ਪਏਗੀ, ਇਹਨਾਂ ਨੂੰ ਇਹ ਗੱਲ ਅੱਜ ਤੋਂ ਬਾਅਦ ਸੋਚਣੀ ਨਹੀਂ ਚਾਹੀਦੀ। ਜਿੱਥੇ ਵੀ ਲੋੜ ਪਏਗੀ, ਕਿਸੇ ਵੀ ਖੂੰਜੇ 'ਚ ਦੇਸ਼ ਦੇ, ਉੱਥੇ ਸਾਡੇ ਵਲੰਟੀਅਰ ਇਹਨਾਂ ਦੀ ਮਦਦ ਵਾਸਤੇ ਖੜੇ ਹੋਣਗੇ।
ਸਤੀਸ਼ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ 21 ਕਰੋੜ ਦੀ ਜਿਹੜੀ ਰਾਸ਼ੀ ਹੈ ਉਹ ਇੱਕ ਮੰਦਿਰ ਨੂੰ ਦਿੱਤੀ ਜਾਂਦੀ ਹੈ ਆਂਧਰਾ ਪ੍ਰਦੇਸ਼ ਦੇ। ਸੋ ਗੱਲ ਕਿਤੇ ਨਾ ਕਿਤੇ ਵੀ ਚੱਕਣਯੋਗ ਹੈ ਕਿ ਬੀਤੇ ਸਾਲ 2024 ਦੇ ਵਿੱਚ ਤਿਰੂਪਤੀ ਬਾਲਾਜੀ ਦੇ ਵਿੱਚ ਆਪਾਂ ਗੱਲ ਕਰੀਏ, ਲੱਖਾਂ ਕਰੋੜਾਂ ਦਾ ਜਿਹੜਾ ਖਜ਼ਾਨਾ ਹੈ ਉਹ ਵਿੱਚ ਹੈਗਾ ਹੈ, ਪਰ ਸਰਕਾਰ ਵੱਲੋਂ ਨਾ ਖੋਲਣ ਦੀ ਇਜਾਜ਼ਤ ਦਿੱਤੀ ਔਰ ਸਰਕਾਰ ਨੇ ਆਪਣੇ ਅੰਡਰ ਲੈ ਲਿਆ ਹੈ। ਸੋ ਕਿਤੇ ਨਾ ਕਿਤੇ ਤੱਕ ਗੱਲ ਤੁਹਾਡੀ ਸੱਚੀ ਵੀ ਹੁੰਦੀ ਹੈ, ਤੁਹਾਨੂੰ ਲੱਗਦਾ ਨਹੀਂ ਹੈਗਾ ਇਨਸਾਨੀਅਤ ਦਾ ਘਾਣ ਹੋ ਰਿਹਾ ਇੱਥੇ?
ਬਿਲਕੁਲ, ਉੱਥੇ ਮੈਂ ਇਹ ਵੀ ਗੱਲ ਤੁਹਾਨੂੰ ਦੱਸਣਾ ਚਾਹਾਂਗਾ, ਇੰਨਾ ਕਰੋੜਾਂ ਰੁਪਈਆ ਦਾਨ ਆਉਣ ਦੇ ਬਾਵਜੂਦ ਉੱਥੇ ਜਿਹੜਾ ਪ੍ਰਸ਼ਾਦ ਹੈ ਗਊ ਦੀ ਚਰਬੀ ਦਾ ਦਿੱਤਾ ਗਿਆ। ਇਹ ਸਾਡੇ ਵਾਸਤੇ ਲਾਹਨਤ ਹੈ। ਇਸ ਕਰਕੇ ਮੇਰੀ ਅਪੀਲ ਹੈ ਤੁਹਾਡੇ ਚੈਨਲ ਰਾਹੀਂ, ਕਿਸੇ ਨੂੰ ਵੀ ਮੰਦਰਾਂ 'ਚ ਦਾਨ ਨਹੀਂ ਕਰਨਾ ਚਾਹੀਦਾ। ਜੇ ਦਾਨ ਕਰਨਾ, ਜਿਸ ਤਰ੍ਹਾਂ ਰਾਣਾ ਜੀ ਆਪਣੇ ਹੱਥ ਨਾਲ ਇੱਕ ਇਨਸਾਨੀਅਤ ਦਾ ਫਰਜ਼ ਅਦਾ ਕਰ ਰਹੇ ਹੈ, ਜਿਸ ਚੀਜ਼ ਦੀ ਜ਼ਰੂਰਤ ਹੈ ਉਹ ਜਾ ਕੇ ਆਪਣੇ ਹੱਥਾਂ ਨਾਲ ਦਾਨ ਕਰਨਾ ਚਾਹੀਦਾ। ਤੁਹਾਡਾ ਮੰਦਰਾਂ 'ਚ ਦਿੱਤਾ ਹੋਇਆ ਦਾਨ ਤੁਹਾਡੇ ਕਿਸੇ ਵੀ ਕੰਮ ਨਹੀਂ ਆਣਾ। ਸਰਕਾਰਾਂ ਨੇ ਉਹ ਦਾਨ ਦਾ ਮਿਸਯੂਜ਼ ਕਰਨਾ, ਤੁਹਾਡੇ ਧਰਮ ਵਾਸਤੇ ਵੀ ਉਹ ਯੂਜ਼ ਨਹੀਂ ਹੋਣਾ, ਨਾ ਤਾਂ ਤੁਹਾਡੀ ਧਰਮ ਦੀ ਭਲਾਈ ਵਾਸਤੇ ਯੂਜ਼ ਹੋਣਾ, ਨਾ ਕਿਤੇ ਗੁਰੂਕੁਲ ਖੁੱਲ੍ਹਣਾ ਉਸ ਪੈਸੇ ਨਾਲ, ਨਾ ਗਊਸ਼ਾਲਾ ਖੁੱਲ੍ਹਣੀ ਹੈ। ਇਹ ਜਿਹੜਾ ਸਾਰਾ ਪੈਸਾ ਇਹ ਬਿਲਕੁਲ ਬੇਕਾਰ ਹੈ। ਇਸ ਕਰਕੇ ਰਾਣਾ ਜੀ ਦੀ ਤਰ੍ਹਾਂ ਮੈਂ ਕਹਾਂਗਾ ਸਾਰਿਆਂ ਨੂੰ, ਆਪਣੇ ਹੱਥ ਨਾਲ ਜਿੱਥੇ ਜ਼ਰੂਰਤਮੰਦ ਹੈ ਲੋਕ, ਉੱਥੇ ਦੇਣਾ ਚਾਹੀਦਾ।
ਸੋ ਸਿੱਖ ਮਾਨਤਾਵਾਂ 'ਚ ਇੱਕ ਚੀਜ਼ ਕਹੀ ਜਾਂਦੀ ਹੈ, ਕਹਿੰਦੇ ਗਰੀਬ ਦਾ ਮੂੰਹ ਤੇ ਗੁਰੂ ਕੀ ਗੋਲਕ। ਉਹ ਗੱਲ ਕਿਸੇ ਨੇ ਸੱਚੀ ਮੰਨਦੇ ਹੋ, ਗੱਲ ਸਹੀ ਹੈ?
ਬਿਲਕੁਲ ਸਹੀ ਹੈ। ਜਿਸ ਤਰ੍ਹਾਂ ਸਿੱਖ ਧਰਮ ਦੇ ਅੰਦਰ ਦਸਵੰਧ ਕੱਢਣ ਦਾ ਲਿਖਿਆ, ਪਰ ਰਾਣਾ ਜੀ ਨੇ ਤਾਂ ਕਮਾਲ ਕਰਤੀ ਬਈ 100% ਉਹਨਾਂ ਨੇ ਆਪਣੀ ਕਮਾਈ ਚੋਂ ਦੇਣ ਦਾ ਐਲਾਨ ਕਰਿਆ। ਇਹ ਇੱਕ ਬਹੁਤ ਵੱਡੀ ਗੱਲ ਹੈ।
ਜਿਹੜਾ ਰਾਣਾ ਜੀ ਨੇ ਕਦਮ ਚੱਕਿਆ, ਉਹ ਕੱਲਾ ਤੁਸੀਂ ਪੰਜਾਬ ਦੀ ਗੱਲ ਨਹੀਂ, ਹਰਿਆਣੇ ਦੀ ਗੱਲ ਨਹੀਂ, ਮੇਰੇ ਅਕੋਰਡਿੰਗਲੀ ਜਿਹੜਾ ਇੰਡੀਆ ਦੇ ਪ੍ਰੈਸ ਦੇ ਅਕੋਰਡਿੰਗਲੀ ਗੱਲ ਕਹੂੰਗਾ, ਇੰਡੀਆ ਦੇ 29 ਦੇ 29 ਸਟੇਟਾਂ 'ਚ ਮੇਰੇ ਹਿਸਾਬ ਨਾਲ ਇਹਨਾਂ ਨੂੰ ਦਾਨਵੀਰ ਦਾ ਪੁਰਸਕਾਰ ਮਿਲਣਾ ਚਾਹੀਦਾ। ਬਹੁਤ ਵੱਡਾ ਕਦਮ ਹੈ 1100 ਟਰੈਕਟਰਾਂ ਦਾ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਕਿਵੇਂ ਦੇਖਦੇ ਹੋ?
ਮੈਂ ਇਹ ਕਹਿਣਾ ਚਾਹਾਂਗਾ, ਦਾਨਵੀਰ ਤਾਂ ਬਹੁਤ ਛੋਟੀ, ਦਾਨਵੀਰ ਕਰਨ ਤੇ ਰਾਜਾ ਬਲੀ ਦਾ ਜਿਹੜਾ ਪੁਰਸਕਾਰ ਹੈ ਉਹ ਮਿਲਣਾ ਚਾਹੀਦਾ। ਰਾਜਾ ਬਲੀ ਉਹ ਰਾਜਾ ਸੀ, ਭਗਵਾਨ ਉਹਦੀ ਪ੍ਰੀਖਿਆ ਲੈਣ ਆਏ ਤਾਂ ਉਹਨਾਂ ਨੇ ਤਿੰਨ ਪੱਗ ਭੂਮੀ ਮੰਗੀ। ਉਸ ਨੂੰ ਵੀ ਪਤਾ ਸੀ ਵੀ ਇਹ ਮੈਂ ਨਹੀਂ ਕੁਝ ਕਰ ਸਕਾਂਗਾ, ਪਰ ਉਹਨਾਂ ਨੇ ਉਹਨਾਂ ਨੂੰ ਹਾਂ ਕੀਤੀ। ਭਗਵਾਨ ਨੇ ਤਿੰਨ ਕਦਮਾਂ 'ਚ ਜ਼ਮੀਨ, ਆਸਮਾਨ, ਪਤਾਲ ਨੱਪ ਲਿਆ। ਚੌਥਾ ਕਦਮ ਜਦੋਂ ਮੰਗਿਆ ਤਾਂ ਉਹਨਾਂ ਨੇ ਆਪਣਾ ਸਰੀਰ ਅੱਗੇ ਧਰ ਦਿਆ। ਮੈਂ ਇਹ ਸਮਝਦਾ ਬਈ ਜਿਹੜਾ ਇਹਨਾਂ ਨੂੰ ਖਿਤਾਬ ਹੈ ਉਹ ਦੁਨੀਆ ਖੁਦ ਦੇ ਰਹੀ ਹੈ ਔਰ ਇਹ ਅੰਦਰੋਂ ਰਿਸਪੈਕਟ ਦੀ ਗੱਲ ਹੁੰਦੀ ਹੈ। ਖਿਤਾਬ ਦੇ ਨਾਲ ਮੈਂ ਸਮਝਦਾ ਕੋਈ ਵੱਡੀ ਉਪਾਧੀ ਨਹੀਂ ਹੁੰਦੀ। ਇਹ ਲੋਕਾਂ ਦੇ ਜਿਹੜੇ ਗਰੀਬ ਲੋਕਾਂ ਨੂੰ ਇਹਨਾਂ ਨੇ ਮਦਦ ਕਰੀ ਆ, ਉਹਨਾਂ ਦੀ ਜਿਹੜੀ ਦੁਆ ਹੈ, ਉਹਨਾਂ ਦੀ ਜਿਹੜੀ ਅੰਦਰੋਂ ਨਿਕਲੀ ਹੋਈ, ਉਹੀ ਸਭ ਤੋਂ ਵੱਡਾ ਪੁਰਸਕਾਰ।
ਸੋ ਸਾਡੇ ਹਿਸਾਬ ਨਾਲ ਕਿਤੇ ਰਾਣਾ ਜੀ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰ ਰਹੇ, ਉਸ ਤੋਂ ਵੱਡਾ ਖਿਤਾਬ ਕੀ ਹੋ ਸਕਦਾ ਹੈ? ਕਿਵੇਂ ਦੇਖਦੇ
ਇਹੀ ਗੱਲ ਮੈਂ ਕਹਿ ਰਿਹਾ ਤੁਹਾਨੂੰ।
ਪੱਤਰਕਾਰ ਮੋਹਤਰਮ ਲੋ।
ਸੇਠੀ ਸਾਹਿਬ, ਹਾਂ ਹਾਂ, ਸੇਠੀ ਸਾਹਿਬ, ਦੋ ਸ਼ਬਦ।